ਸਵੇਰ ਦੇ ਪੰਜ ਵੱਜ ਗਏ ਨੇ ਔਰ ਅਸੀਂ ਆ ਗਏ ਸਾਰੇ ਦਇਆ ਸਿੰਘ ਨੂੰ ਜਨਮ ਦਿਨ ਦੀ ਵਧਾਈਆਂ ਦੇਣ ਦੇ ਲਈ। ਉਹਦੇ ਭੂਆ ਜੀ, ਦਾਦੀ ਜੀ, ਪਿਤਾ ਜੀ ਨੇ ਦਇਆ ਸਿੰਘ ਨੂੰ ਪਿਆਰ ਕੀਤਾ, ਨਾਲ ਹੀ ਵਧਾਈਆਂ ਦਿੱਤੀਆਂ। ਫਿਰ ਅਸੀਂ ਦੋਨੋਂ ਬੱਚਿਆਂ ਨੂੰ ਤਿਆਰ ਕਰਨਾ ਸ਼ੁਰੂ ਕਰਤਾ। ਦਇਆ ਸਿੰਘ ਨੇ ਨੀਲਾ ਬਾਣਾ ਪਾਇਆ, ਨਾਲ ਹੀ ਨੀਲਾ ਦਮਾਲਾ ਸਜਾਇਆ। ਅੱਜ ਅਸੀਂ ਸਾਰਿਆਂ ਨੇ ਗੁਰਦੁਆਰਾ ਸਾਹਿਬ ਜਾਣਾ ਸੀ, ਉਸ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨ ਜਿਨ੍ਹਾਂ ਨੇ ਇੰਨੀ ਪਿਆਰੀ ਦਾਤ ਨਾਲ ਨਿਵਾਜਿਆ। ਕਰਮ ਸਿੰਘ ਵੀ ਵੀਰ ਜੀ ਨਾਲ ਮੈਚਿੰਗ ਕਰ ਲਈ, ਨੀਲਾ ਬਾਣਾ ਪਾ ਲਿਆ, ਨਾਲ ਹੀ ਨੀਲਾ ਦਮਾਲਾ ਸਜਾ ਲਿਆ। ਬਹੁਤ ਖੁਸ਼ ਹੈ, ਇੱਧਰ ਉੱਧਰ ਦੇਖ ਰਿਹਾ ਹੈ ਵੀ ਕੀ ਹੋ ਰਿਹਾ, ਸਵੇਰ ਸਵੇਰ ਮੈਨੂੰ ਇੰਨਾ ਤਿਆਰ ਕਿਉਂ ਕਰ ਰਹੇ ਨੇ। ਉਹਨੂੰ ਕੀ ਪਤਾ ਕਿ ਅੱਜ ਵੀਰੇ ਦਾ ਜਨਮ ਦਿਨ ਹੈ ਤੇ ਆਪਾਂ ਗੁਰਦੁਆਰਾ ਸਾਹਿਬ ਜਾਣਾ ਹੈ। ਅਸੀਂ ਪਹੁੰਚ ਗਏ ਗੁਰਦੁਆਰਾ ਸਾਹਿਬ। ਇਸ ਤੋਂ ਬਾਅਦ ਅੱਜ ਦਇਆ ਸਿੰਘ ਲਈ ਇਸ ਲਈ ਵੀ ਸਪੈਸ਼ਲ ਦਿਨ ਹੈ ਕਿਉਂਕਿ ਦਇਆ ਸਿੰਘ ਨੇ ਅੱਜ ਤਬਲਾ ਵਜਾਣਾ ਸੀ। ਗੁਰੂ ਸਾਹਿਬ ਨੇ ਤੋਂ ਪਹਿਲੀ ਵਾਰ ਸੇਵਾ ਲਿੱਤੀ ਤਬਲੇ ਦੀ। ਦਇਆ ਸਿੰਘ ਨੇ ਬਹੁਤ ਸੋਹਣਾ ਤਬਲਾ ਵਜਾਇਆ। ਇਸ ਤੋਂ ਬਾਅਦ ਚਾਹ ਪਾਣੀ ਦਾ ਲੰਗਰ ਸੀ, ਦਇਆ ਸਿੰਘ ਨੇ ਉਹ ਵੀ ਸੇਵਾ ਨਿਭਾਈ। ਨਾਲ ਨਾਲ ਸਾਰੇ ਉਹਨੂੰ ਜਨਮ ਦਿਨ ਦੀ ਵਧਾਈਆਂ ਦੇ ਰਹੇ ਸੀ। ਇਹ ਉਹਦੇ ਤਬਲਾ ਉਸਤਾਦ ਜੀ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਦਇਆ ਸਿੰਘ ਨੂੰ ਇੰਨਾ ਤਿਆਰ ਕਰਨ ਦੇ ਲਈ। ਸਾਰੇ ਨੇ ਦਇਆ ਸਿੰਘ, ਕਰਮ ਸਿੰਘ ਦੋਨਾਂ ਨਾਲ ਫੋਟੋ ਖਿਚਾਈਆਂ। ਫਿਰ ਕਰਮ ਸਿੰਘ ਆਪਣੀ ਮਿੱਠੀ ਮਿੱਠੀ ਪਿਆਰੀ ਪਿਆਰੀ ਹਰਕਤਾਂ ਨਾਲ ਸਾਰਿਆਂ ਨੂੰ ਫਤਿਹ ਦੀ ਸਾਂਝ ਬੁਲਾ ਰਿਹਾ ਤੇ ਸਾਰਿਆਂ ਤੋਂ ਪਿਆਰ ਲੈ ਰਿਹਾ ਹੈ।